ਕਣਕ ਦਾ ਥੈਲਾ ਵੇਚਿਆ ਪਹਿਲਾਂ, ਫਿਰ ਜ਼ਹਿਰ ਖਾਣ ਵਾਸਤੇ ਦਵਾਈ ਲਿਆਏ ਉਹ। ਥੈਲਾ ਵੇਚ ਕੇ ਜ਼ਹਿਰ ਲਿਆਏ ਨੇ। ਤੁਸੀਂ ਦੇਖ ਲਓ ਬੰਦੇ ਯਾਰ, 65,000 ਰੁਪਏ ਦਾ ਇਲਜ਼ਾਮ ਲੱਗਦਾ ਉਹਨਾਂ ਦੇ ਉੱਪਰ। ਐਸੇ ਐਸੇ ਹਾਲਾਤ ਹੋ ਰਹੇ ਨੇ ਪੰਜਾਬ ਦੇ ਵਿੱਚ। ਮਾਨ ਸਾਹਿਬ, ਐਸੇ ਲੋਕਾਂ ਦੇ ਨੱਥ ਪਾਓ, ਖਾਸ ਕਰਕੇ ਪੁਲਿਸ ਮਹਿਕਮੇ ਤੇ ਥੋੜਾ ਜਿਹਾ ਧਿਆਨ ਦਿਓ ਤੁਸੀਂ।
ਅਸੀਂ ਇਹ ਚਾਹੁੰਦੇ ਹਾਂ, ਜਿਹੜਾ ਥਾਣੇਦਾਰ ਨੇ ਸਾਡੇ ਜਵਾਕ ਕੁਟਾਏ ਨੇ, ਉਹ ਵਰਦੀ ਤੇ ਲਹਿਣਾ ਚਾਹੀਏ।
ਬਈ ਜਿਹੜੇ ਆਪਣਾ ਇਹ ਮਸਲਾ ਮੁੰਡਿਆ 65,000 ਪਿੱਛੇ ਇਹਨਾਂ ਨੇ ਦੋ ਮੁੰਡਿਆਂ ਨੇ ਜਾਨ ਦਿੱਤੀ ਆ, ਤੇ ਉਹਨਾਂ ਦੇ ਨਾਲ ਜਦੋਂ ਕੁੱਟਮਾਰ ਹੁੰਦੀ ਆ, ਉਹਨਾਂ ਨੂੰ ਜਿਹੜੇ ਲੈਣ ਜਾਂਦੇ ਨੇ, ਇਹ ਆਪਣਾ ਬਾਬੇ ਹੋਰੀ ਖੜੇ ਨੇ ਆਪਣੇ ਨਾਲ, ਇਹਨਾਂ ਤੋਂ ਪੁੱਛਾਂਗੇ ਕਿ ਉੱਥੇ ਕੀ ਕੀ ਹੋਇਆ। ਅੱਛਾ, ਤੁਸੀਂ ਘਰਾਂ ਚੋਂ ਬਾਈ ਹੋਰਾਂ ਦੇ?
ਨਾ ਨਾ, ਸਕੇ ਚਾਚਾ ਜੀ।
ਸਕਾ, ਅੱਛਾ, ਤੁਹਾਡੇ ਭਤੀਜੇ ਸੀ ਸਕੇ।
ਹਾਂਜੀ ਹਾਂਜੀ।
ਅੱਛਾ, ਉੱਥੇ ਕੀ ਗੱਲਬਾਤ ਹੁੰਦੀ ਆ, ਕਦੋਂ ਇਹ ਲੈ ਕੇ ਜਾਂਦਾ, ਮੈਨੂੰ ਮਾੜਾ ਡਿਟੇਲ ਚ ਦੱਸੋ।
ਮੈਂ ਜਦੋਂ ਨਾ ਜੀ ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਚਾਚਾ ਸਾਡੇ ਨਾਲ ਇਸ ਤਰ੍ਹਾਂ ਹੋ ਗਈ, ਚੋਰੀ ਹੋ ਗਿਆ ਪੈਸੇ, ਤੂੰ ਸਾਨੂੰ ਆ ਕੇ ਛਡਾ ਕੇ ਲੈ ਜਾ ਇਹਨਾਂ ਤੋਂ,
ਹਾਂ, ਆਪਦੇ ਨੰਬਰ ਤੋਂ ਫੋਨ ਕਰਦਾ ਬਾਈ ਉਹ?
ਆਪਦੇ ਨੰਬਰ ਤੋਂ।
ਹਾਂ, ਫਿਰ?
ਮੈਂ ਉਹਨੂੰ ਕਿਹਾ ਮਾਮਾ ਚੱਲ ਆ ਰਿਹਾ।
ਹਾਂ
ਮੈਂ ਮੋਟਰਸਾਈਕਲ ਤੇ ਗਿਆ, ਮੈਂ ਜਾ ਕੇ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਤੇਰੇ ਚਾਚਾ ਆਂਦਾ, ਇਹਨਾਂ ਨਾਲ ਗੱਲਬਾਤ ਕਰਦੇ ਆ, ਕੋਈ ਨਾ ਜ਼ਿੰਮੇਵਾਰੀ ਉਟਾਂਗੇ ਅਸੀਂ।
ਹਾਂ ਹਾਂ ਹੂੰ ਹਾਂ ਹਾਂ ਹਾਂ।
ਛੋਟਾ ਭਾਈ ਵੀ ਵਗ ਗਿਆ। ਮੈਂ ਛੋਟੇ ਭਾਈ ਨੂੰ ਮੈਂ ਪੁੱਛ ਲਿਆ ਇਹਨੂੰ, ਕਈ ਵਾਰ ਗਲਤੀ ਬੰਦੇ ਤੋਂ ਹੋ ਜਾਂਦੀ, ਆਪਾਂ ਘੁਮਾ ਘਮੂ ਕੇ ਕਰ ਲਾਂਗੇ ਕੋਈ ਨਾ।
ਹਾਂ, ਹੋ ਜਾਂਦੇ ਕਿਵੇਂ। ਹਾਂ ਹਾਂ
ਉਹਨੇ ਪਰਾਂ ਕਰਕੇ ਪੁੱਛਿਆ, ਉਹ ਕਹਿੰਦਾ ਵੀ ਨਹੀਂ।
ਹਾਂ ਹਾਂ,
ਤੇ ਉਹ ਕਹਿਣ ਲੱਗੇ ਵੀ ਅਸੀਂ ਨਾ ਪੈਸੇ ਤੁਹਾਨੂੰ 4 ਤਰੀਕ ਨੂੰ ਦੇ ਦਾਂ, 10 ਦਿਨਾਂ ਨੂੰ ਪੈਸੇ ਦੇ ਦਾਂਗੇ,
ਵੀ ਅਸੀਂ ਨੇ ਕਰਿਆ ਕੁਛ ਨਹੀਂ, ਪਰ ਅਸੀਂ ਦੇ ਦਾਂਗੇ ਕੁੱਟ ਮਾਰ ਕੇ। ਹਾਂ ਹਾਂ
ਹਾਂ, ਤੇ ਸਾਡੇ ਤੇ ਕੋਈ ਪਰਚਾ ਪੁਰਚਾ ਨਾ ਇਹ ਪਾਵੇ, ਵੀ ਅਸੀਂ ਇਹ ਪੈਸੇ ਦੇ ਦਾਂਗੇ।
ਹਾਂ
ਅਸੀਂ ਕਿਹਾ ਵੀ ਇਹ 10 ਦਿਨਾਂ ਦਾ ਕਹਿੰਦੇ ਨੇ ਜੀ।
ਹਾਂ
ਉਹ ਕਹਿੰਦੇ 4 ਤਰੀਕ ਬਣਦੀ ਹੈ।
ਹਾਂ।
ਮੈਨੂੰ ਜੀਤਾ ਲਾਹੌਰੀਆ ਕਹਿੰਦਾ ਅਸੀਂ ਪੈਸੇ ਤੇਰੇ ਤੋਂ ਲੈ ਲੈਣੇ, ਤੁਹਾਡੇ ਤੋਂ ਲੈ ਲੈਣੇ ਪੈਸੇ। ਅਸੀਂ ਕਿਹਾ ਹਾਂ ਹਾਂ, ਅਸੀਂ ਕਿਹਾ ਵੀ ਲੈ ਲੈ ਕੋਈ ਗੱਲ ਨਹੀਂ।
ਤੁਹਾਨੂੰ ਕਹਿੰਦੇ? ਹਾਂ,
ਇਹ 'ਚ ਅਸੀਂ ਕਿਹਾ ਵੀ ਦੇ ਦਾਂਗੇ। ਅਸੀਂ ਇਹਨਾਂ ਨੂੰ ਉੱਥੇ ਜਿਹੜਾ ਸਮਾਨ ਤੀ ਲੈ ਕੇ, ਇਹ ਲੈ ਕੇ ਘਰ ਨੂੰ ਆ ਗਏ। ਮੈਂ ਉੱਥੇ ਹੀ ਬੈਠਾ ਰਿਹਾ।
ਸਮਾਨ ਕੀ ਸੀ ਉੱਥੇ?
ਸਮਾਨ ਗੰਢੇ ਸਨ ਜੀ, ਗੰਢੇ ਗੁੰਡੇ ਵੀ ਉਹਨਾਂ ਨੇ ਸਾਰੇ ਫਰੋਲੇ ਨੇ, ਬੈਗ ਫਰੋਲੇ ਨੇ।
ਇਹ ਲੈ ਕੇ ਆਏ ਹੋਣਗੇ।
ਹਾਂ ਹਾਂ, ਗੰਢੇ ਖਾਲੀ ਕਰਕੇ ਆਏ।
ਹਾਂ
ਇਹ ਘਰ ਨੂੰ ਆ ਗਏ। ਅਸੀਂ ਇਹਨਾਂ ਨੂੰ ਦੁਬਾਰੇ ਆ ਕੇ ਘਰੇ ਵੀ ਨਹੀਂ ਅਸੀਂ ਤਾਂ ਕੁਛ ਪੁੱਛਿਆ ਇਹਨਾਂ ਨੂੰ।
ਹੂੰ
ਛੋਟਾ ਭਾਈ ਵੀ ਘਰ ਨੂੰ ਆ ਗਿਆ ਮੋਟਰਸਾਈਕਲ ਤੇ ਉਸੇ ਤੇ।
ਹੂੰ
ਜਦੋਂ ਇਹ ਘਰੇ ਆ ਗਏ, ਘਰੇ ਆਉਣ ਤੋਂ ਬਾਅਦ ਮੈਂ ਤਾਂ ਘਰੇ ਆਇਆ ਨਹੀਂ ਹੈਗਾ।
ਹੂੰ।
ਉੱਥੇ ਜਦ ਮੈਂ ਪਿਆ ਰਿਹਾ, ਮੈਂ ਕਿਹਾ ਯਾਰ ਸੋਨੇ ਬੰਦੇ, ਮੈਨੂੰ ਲੱਗਦਾ ਵੀ ਬੰਦੇ ਕੁੱਟ ਤੇ।
ਤੁਸੀਂ ਉੱਥੇ ਹੀ ਉਹਨਾਂ ਕੋਲ ਹੀ ਬੈਠੇ ਸੀ ਉਦੋਂ?
ਉਦੋਂ ਉੱਥੇ ਇਹਨਾਂ ਕੋਲ ਬੈਠੇ ਤੇ ਉਹ ਇੱਕ ਬੰਦਾ ਕਹਿੰਦਾ ਉਹ ਦੂਆ ਬੰਦਾ ਜ਼ਿਆਦਾ ਕੁੱਟਿਆ ਗਿਆ, ਉਹਦੇ ਕੋਈ ਮੁੰਡਾ ਕੰਮ ਕਰਦਾ ਉੱਥੇ ਮਿਸਤਰੀ ਦੇ, ਵੀ ਬੰਦਾ ਕੁੱਟਿਆ ਗਿਆ, ਜ਼ਿਆਦਾ ਕੁੱਟਿਆ ਗਿਆ ਉਹ।
ਹਾਂ, ਫਿਰ ਕੀ ਕਹਿੰਦੇ? ਹਾਂ ਹਾਂ, ਕਹਿੰਦਾ ਹਾਂ
ਫਿਰ ਮੈਂ ਕਿਹਾ ਇਹਨਾਂ ਨੇ ਬੰਦੇ ਕੁੱਟਤੇ ਵੇ।
ਇਹਨਾਂ ਨੇ ਤੁਹਾਨੂੰ ਆਪਣੇ ਮੁੰਡੇ ਨੇ ਨਹੀਂ ਦੱਸਿਆ ਵੀ ਸਾਨੂੰ ਕੁੱਟਿਆ ਉੱਥੇ?
ਨਾ ਨਾ, ਜੇ ਦੱਸ ਦਿੰਦੇ ਫਿਰ ਅਸੀਂ ਉੱਥੇ ਹੀ ਪਵਾੜਾ ਪੈ ਜਾਂਦਾ ਫਿਰ ਤਾਂ।
ਹਾਂ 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 ਹਾਂ
ਸਾਨੂੰ ਨਹੀਂ ਦੱਸਿਆ ਇਹਨਾਂ ਨੇ। ਤੇ ਇਹ ਘਰ ਨੂੰ ਆ ਗਏ, ਫਿਰ ਮੈਂ ਵੀ ਘਰ ਨੂੰ ਆ ਗਿਆ।
ਹੂੰ
ਇਹ ਦੂਜੇ ਦਿਨ ਜਦੋਂ ਇਹ ਆਹ ਪੀਂਦੇ ਨੇ ਉਰੇ ਖਾਂਦੇ ਨੇ, ਉਦੋਂ ਵੀ ਇਹ ਘਰੇ ਵੀ ਅਸੀਂ ਇਹਨਾਂ ਨੂੰ ਸਮਝਾ ਕੇ ਗਏ ਦੋਏ ਭਾਈ, ਮੇਰਾ ਵੱਡਾ ਭਾਈ ਵੀ ਮੈਂ ਵੀ।
ਹਾਂ।
ਇਹ ਫਿਰ
ਤੁਸੀਂ ਨੇ ਨਹੀਂ ਤੁਹਾਨੂੰ ਸ਼ੱਕ ਪੈ ਗਿਆ ਸੀ ਵੀ ਇਹ ਕੁਝ ਕਰਨਗੇ?
ਹਾਂ ਨਾ, ਇਹ ਨਹੀਂ ਸ਼ੱਕ ਜੀ, ਸ਼ੱਕ ਹੁੰਦਾ ਫਿਰ ਤਾਂ ਅਸੀਂ ਜਾਂਦੇ ਹੀ ਨਹੀਂ। ਤੇ ਇਹ ਕਹਿੰਦੇ ਵੀ ਅਸੀਂ ਮਸ਼ੀਨ ਵਾਲੇ ਕੋਲੇ ਜਾਂਦੇ ਹਾਂ, ਉੱਥੋਂ ਪੈਸੇ ਲਿਆਵਾਂਗੇ।
ਤੁਸੀਂ ਨੇ ਕੀ ਕਿਹਾ ਇਹਨਾਂ ਨੂੰ, ਕੀ ਸਮਝਾਇਆ? ਹਾਂ, ਅੱਛਾ, ਉਹ ਕਹਿੰਦੇ ਵੀ ਅਸੀਂ ਪੈਸੇ ਦੇਵਾਂਗੇ ਇਹਦੇ।
ਹਾਂ, ਜਿਹੜਾ ਮੁੰਡਾ ਦੂਆ ਨਾਲ ਉਹਦਾ ਮੁੰਡਾ ਵੀ ਬੈਠਿਆ ਸੀ ਨਾਲ ਉਰੇ।
ਅੱਛਾ,
ਹਾਂ, ਉਹ ਰੋਟੀ ਵੀ ਖਵਾ ਕੇ ਗਿਆ ਇਹਨਾਂ ਨੂੰ ਉਰੀ
ਖਾਧੀ ਨਹੀਂ ਜੀ ਰੋਟੀ ਤਾਂ ਇਹਨਾਂ ਨੇ ਦੇ ਕੇ ਗਿਆ, ਰੋਟੀ ਖਾਧੀ ਨਹੀਂ ਹੈਗੀ ਉਹਨਾਂ ਨੇ।
ਦੇ, ਪਤਾ ਨਹੀਂ ਖਾਧੀ ਹੈ ਕਿ ਨਾ ਖਾਧੀ ਨੇ।
ਨਾ ਐਂ ਟੀਫਨ ਚ ਪਈ ਦੀ ਵੀ ਖਾਧੀ ਨਹੀਂ।
ਹਾਂ
ਰੋਟੀ ਕਿਤੇ ਚੰਗੀ ਲੱਗਦੀ ਹੈ ਇਹ ਜਿਹੇ ਕੰਮ 'ਚ।
ਹਾਂਜੀ।
ਹਾਂ, ਮੈਂ ਫਿਰ ਕੰਮ ਤੇ ਵਗ ਗਿਆ, ਘਰ ਵਾਲਿਆਂ ਨੂੰ ਦਵਾਈ, ਘਰਦਿਆਂ ਨੂੰ ਦਵਾਈ ਦਵਾਉਣ ਵਗ ਗਿਆ। 12 ਕੁ ਵਜੇ ਇਹਨਾਂ ਨੇ ਕੰਮ ਕਰ ਲਿਆ ਬਸ।
ਤੁਹਾਡੀ ਉਹਨਾਂ ਨਾਲ ਦੁਬਾਰੇ ਫਿਰ ਕਦੋਂ ਇਹ ਹੁੰਦਾ, ਉਹਨਾਂ ਦਾ ਫੋਨ ਆਇਆ ਤੁਹਾਡੇ ਕੋਲੇ? ਕਿਹੜਾ ਪੁਲਿਸ ਵਾਲਾ ਚੌਧਰੀ ਆ ਕਿਹੜੇ ਦਾ ਮਤਲਬ ਗੱਡੀ
ਨਾ ਨਾ, ਸਾਡੇ ਕੋਲੇ ਨਹੀਂ ਆਇਆ।
ਫੇਰ ਨਹੀਂ,
ਵੀ ਕਦੋਂ ਇਹਨਾਂ ਨੇ ਮੁੰਡਿਆਂ ਨੇ ਦਵਾਈ ਦਵੂਈ ਪੀਤੀ ਕੋਈ?
ਨਾ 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 ਨਾ, ਕੱਲ ਜਦੋਂ ਇਹਨਾਂ ਨੇ ਦਵਾਈ ਪੀਤੀ ਹੈ, ਉਹ ਮਿਲ ਸਾਨੂੰ ਗਿਆ ਸੀ, ਕਹਿੰਦਾ ਮੈਂ ਰਿਪੋਰਟ ਕਰਾ ਕੇ ਆਉਣਾ। ਮੈਂ ਕਰਾਇਆ ਭਾਈ ਰਿਪੋਰਟ ਹੁਣ।
ਅੱਛਾ, ਦਵਾਈ ਪੀਣ ਤੋਂ ਬਾਅਦ ਵੀ ਕਹਿ ਰਿਹਾ ਵੀ ਰਿਪੋਰਟ ਕਰਾ ਕੇ ਆਉਣਾ।
ਹਾਂ ਹਾਂ ਹਾਂ, ਮੈਂ ਕਰਾਇਆ ਰਿਪੋਰਟ।
ਕਰਾਇਆ ਕਹਿੰਦੇ ਰਿਪੋਰਟ? ਹਾਂ। ਅੱਛਾ,
ਜੇ ਮੈਨੂੰ ਪਤਾ ਹੁੰਦਾ ਵੀ ਇਹ ਇੰਨੇ ਸੀਰੀਅਸ ਨੇ, ਫਿਰ ਅਸੀਂ ਤਾਂ ਦੋਏ ਬਾਪ ਪੁੱਤ ਤੇ ਫਿਰ ਅਸੀਂ ਤਾਂ ਕੁਝ ਵੀ ਹੁੰਦਾ ਸੀ ਥੋੜੀ ਜਾਣ ਦਿੰਦੇ।
ਫੇਰ ਨਹੀਂ।
ਬਿਲਕੁਲ, ਆਪਦਾ ਖੂਨ ਤਾਂ ਬਾਪੂ ਖੂਨ ਹੀ ਹੁੰਦਾ ਯਾਰ।
ਹਾਂ ਹਾਂ,
ਤੇ ਕਿਵੇਂ ਸੀ ਮੁੰਡਾ? ਉਹ ਸੁਭਾਅ ਵਧੀਆ ਸੀ ਮੁੰਡੇ ਦਾ ਕੋਈ?
ਸੁਭਾਅ ਵਧੀਆ ਦੀ, ਨਾ ਨਾ, ਕਦੇ ਇਹੋ ਜਿਹਾ ਕੰਮ ਨਾ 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 ਨਾ,
ਕੋਈ ਇਹੋ ਜਿਹਾ ਕੰਮ ਵਾਲਾ ਬੰਦਾ ਹੈ ਨਹੀਂ।
ਦੋਏ ਮੁੰਡੇ।
ਦੋਏ ਨੇ ਤੇ।
ਇਹ ਬਾਪੂ ਹੋਰੀ ਨਾਲ ਤੇ ਉਸ ਸਮੇਂ ਮਤਲਬ ਉੱਥੋਂ ਕਿਹੜੇ ਲੈ ਕੇ ਆਏ ਨੇ ਛੁਡਾ ਕੇ ਉਹਨਾਂ ਨੂੰ, ਕੁੱਟਮਾਰ ਬਹੁਤ ਕਰੀ ਕਹਿੰਦੇ ਉਹਨਾਂ ਨੇ ਉੱਥੇ ਉਹਦੀ, ਕਿਵੇਂ ਸੀਆਈ ਸਟਾਫ ਲਿਜਾ ਕੇ ਟੌਰਚਰ ਕਰਦੀ ਹੁੰਦੀ ਆ ਪੁਲਿਸ, ਉਸ ਤਰੀਕੇ ਦੇ ਨਾਲ, ਕਿਉਂਕਿ ਪੁਲਿਸ ਵਾਲਿਆਂ ਨੇ ਆਈਡੀਆ ਤਾਂ ਉਹਨੂੰ ਹੈਗਾ ਵੀ ਕਿਵੇਂ ਕੁੱਟਣਾ ਬੰਦੇ ਨੂੰ, ਹੈ ਨਾ, ਕਿਵੇਂ ਕਹਿੰਦੇ ਨੇ ਵੀ ਮੈਡੀਕਲ ਦੇ ਵਿੱਚ ਵੀ ਨਹੀਂ ਆਉਂਦਾ, ਉਸ ਤਰ੍ਹਾਂ ਮਤਲਬ ਉਹਨਾਂ ਨੇ ਕੁੱਟਿਆ ਉਹਨੂੰ, ਦੁਕਾਨ ਦੇ ਉੱਪਰ ਟੌਰਚਰ ਕਰਿਆ। ਗਰੀਬ ਬੰਦਾ ਕਰੂਗਾ ਕੀ ਯਾਰ? ਗਰੀਬ ਬੰਦੇ ਲਈ ਤਾਂ ਫਿਰ ਇਹੀ ਹੱਲ ਆ, ਹੋਰ ਕੀ ਕਰੂ ਗਰੀਬ ਬੰਦਾ? ਤੇ ਬਾਈ ਹੁਣ ਇਹੀ ਆ ਕਿ ਆਵਾਜ਼ ਚੱਕੋ, ਇਹ ਕਿਹੜੇ ਬੰਦੇ ਨੇ ਜੇਲ੍ਹ 'ਚ ਜਾਣ ਤੇ ਪਰਿਵਾਰ ਦੀ ਕਿਸੇ ਤਰੀਕੇ ਨਾਲ ਮਦਦ ਹੋ ਜੇ। ਹਾਲਾਤ ਬਹੁਤ ਮਾੜੇ ਨੇ, ਮੁੰਡਾ ਰਹਿ ਗਿਆ ਇਕੱਲਾ, ਰੋਟੀ ਉਹ ਬਾਪ ਕਿਹੜਾ ਮਰਿਆ ਆਪ ਪਕਾਉਂਦਾ ਸੀ, ਇੱਕ ਬਜ਼ੁਰਗ ਆ ਕੋਈ ਇਹਨਾਂ ਦੇ ਘਰੇ, ਇੱਕ ਮੁੰਡਾ ਉਹਨਾਂ ਦਾ ਛੋਟਾ ਜਿਹਾ ਵੀ ਐਂ ਲਾ ਲਓ ਵੀ।
ਇਹ ਤਾਂ ਜੀ ਸਰ ਇਹਨਾਂ ਨੇ ਜਿਹੜੀ ਦਵਾਈ ਲਿਆਂਦੀ ਹੈ, ਕੁਛ ਇਹਨਾਂ ਨੇ ਡਰਿੰਕ ਕੀਤੀ ਹੈ, ਵੀ ਡਰਿੰਕ ਤੋਂ ਬਿਨਾਂ ਦਵਾਈ ਨਹੀਂ ਖਾਧੀ ਜਾਂਦੀ। ਉਹ ਵੀ ਘਰੋਂ ਥੈਲਾ ਕਣਕ ਦਾ ਲਿਜਾ ਕੇ ਉਹ ਵੇਚ ਕੇ ਫਿਰ ਇਹ ਥੋੜ੍ਹੀ ਬਹੁਤੀ ਦਾਰੂ ਲਿਆਈ, ਉਹ ਪੀ ਕੇ ਫਿਰ ਦਵਾਈ ਖਾਧੀ ਹੈ, ਕਣਕ ਦਾ ਥੈਲਾ ਵੇਚ।
ਓਹੋ, ਤੁਸੀਂ ਐਂ ਦੇਖ ਲਓ ਕਿਹੜੀ ਦਵਾਈ ਲਿਆਂਦੀ ਆ ਬਾਈ ਕਹਿੰਦਾ ਯਾਰ ਕਿੱਡੀ ਵੱਡੀ ਗੱਲ ਹੈ ਨਾ ਯਾਰ, ਕਣਕ ਦਾ ਥੈਲਾ ਵੇਚਿਆ ਪਹਿਲਾਂ, ਫਿਰ ਜ਼ਹਿਰ ਖਾਣ ਵਾਸਤੇ ਦਵਾਈ ਲਿਆਇਓ, ਥੈਲਾ ਵੇਚ ਕੇ ਜ਼ਹਿਰ ਲਿਆਏ ਨੇ।
ਹਾਂਜੀ ਹਾਂਜੀ। ਫਿਰ
ਤੁਸੀਂ ਦੇਖ ਲਓ ਬੰਦੇ ਯਾਰ, 65,000 ਰੁਪਏ ਦਾ ਇਲਜ਼ਾਮ ਲੱਗਦਾ ਉਹਨਾਂ ਦੇ ਉੱਪਰ। ਐਸੇ ਐਸੇ ਹਾਲਾਤ ਹੋ ਰਹੇ ਨੇ ਪੰਜਾਬ ਦੇ ਵਿੱਚ। ਮਾਨ ਸਾਹਿਬ, ਐਸੇ ਲੋਕਾਂ ਦੇ ਨੱਥ ਪਾਓ, ਖਾਸ ਕਰਕੇ ਪੁਲਿਸ ਮਹਿਕਮੇ ਤੇ ਥੋੜ੍ਹਾ ਜਿਹਾ ਧਿਆਨ ਦਿਓ ਤੁਸੀਂ।
ਮੈਂ ਖੁਦ
ਕਮਾਉਣ ਵਾਲਾ ਕੌਣ ਕੌਣ ਆ ਹੋਰ ਘਰ ਦੇ ਵਿੱਚ?
ਬਸ ਉਹੀ ਤੇ ਅਸੀਂ ਤਾਂ ਜੇ ਉਹ ਕਮਾਉਂਦਾ ਤੀਗਾ, ਅਸੀਂ ਖਾਂਦੇ ਤੀਗੇ। ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ, ਦੋ ਬੱਚੇ ਨੇ ਮੇਰੇ।
ਅੱਛਾ ਜੀ, ਵਿਆਹੇ ਹੋਏ ਨੇ ਜਵਾਕ?
ਹਾਂਜੀ। ਕੁੜੀ ਵਿਆਹੀ ਹੋਈ ਹੈ ਜੀ।
ਅਸੀਂ ਨਾਲ ਸੀ ਜੀ, ਮੈਂ ਉਰੋਂ ਲੈ ਕੇ ਪਟਿਆਲੇ ਤੱਕ ਨਾਲ ਰਿਹਾ ਜੀ। ਇੰਨੀ ਬੜੀ ਉਹ ਜਾਨ ਨਿਕਲੀ ਜੀ। ਜਿਹੜਾ ਦੂਜਾ ਮੁੰਡਾ ਸੀ ਉਹਨੇ ਦੋ ਵਾਰੀ ਕੁੱਲ ਪਾਣੀ ਮੰਗਿਆ ਜੀ, ਇੱਥੋਂ ਗਲੂਕੋਸ਼ ਲਾ ਤੇ ਉਹਨਾਂ ਦੇ ਪਾਤੜਾਂ ਤੋਂ ਸਰਕਾਰੀ ਹਸਪੀਟਲ ਚੋਂ, ਤੇ ਉਹਨੇ ਦੋ ਵਾਰੀ ਪਾਣੀ ਮੰਗਿਆ। ਜਿਹੜਾ ਇਹ ਮੁੰਡਾ ਸੀ ਦਵਿੰਦਰ ਸਿੰਘ, ਇਹਨੇ ਜਾ ਕੇ ਪਸਿਆਣੇ ਕੋਲ ਜਾ ਕੇ ਕਹਿੰਦਾ ਮੈਨੂੰ ਲੈਟਰਿੰਗ ਆਉਂਦੀ, ਬਸ ਇੰਨੀ। ਫਿਰ ਖੜਾ ਵੀ ਹੋਇਆ ਕਿ ਮਾੜਾ ਜਿਹਾ ਐਂਬੂਲੈਂਸ ਚੋਂ, ਪਰ ਉਹ ਐਂਬੂਲੈਂਸ 'ਚ ਜਾਣ ਤਾਂ ਇਹਨਾਂ ਦੀ ਹਸਪੀਟਲ 'ਚ ਤਾਂ ਉਤਾਰਨ ਤੋਂ ਪਹਿਲਾਂ ਹੀ ਨਿਕਲ ਗਈ ਸੀ। ਉਹ ਮੁੰਡੇ ਦੀ ਤਾਂ ਪਾਤਰੀ ਨਿਕਲ ਗਈ ਸੀ ਜੀ ਦੂਜੇ ਦੀ, ਇਹਦੀ ਜਾ ਕੇ ਹਸਪੀਟਲ ਤੋਂ ਬਾਹਰ ਹੀ ਨਿਕਲ ਗਈ।
ਬਾਈ ਉਰੇ ਇਹਨਾਂ ਨੇ ਆਹ ਕਿਹੜੇ ਉਰੇ ਹਸਪਤਾਲ ਖੋਲੀ ਬੈਠੇ ਨੇ, ਕੋਈ ਨਹੀਂ ਯਾਰ ਕੱਢੀ ਅੰਦਰੋਂ ਦਵਾਈ ਦਵੂਈ ਇਹਨਾਂ ਨੇ? ਕੁਛ ਨਹੀਂ,
ਨਾ ਜੀ ਨਾ, ਇਹਨਾਂ ਦਾ ਟਾਈਮ ਕਿੱਥੇ ਜੀ।
ਇਹਨਾਂ ਨੇ ਤਾਂ ਕੁਝ ਵੀ ਨਹੀਂ ਕਿਹਾ ਜੀ, ਇਹ ਤਾਂ ਜਵਾਬ ਇਹ ਦੇ ਕੇ ਕਹਿੰਦੇ ਵੀ ਜਾਂ ਪਟਿਆਲੇ ਲੈ ਜਾਓ ਜਾਂ ਚੰਡੀਗੜ੍ਹ ਲੈ ਜਾਓ।
ਇਹ ਮੁੰਡਾ ਜੀ
ਫਸਟ ਐਡ ਵੀ ਨਹੀਂ ਕਰੀ, ਕੁਛ ਨਹੀਂ ਕਰਿਆ ਉਹਨਾਂ ਨੇ।
ਜਮੀ ਦਵਾਈ ਨਹੀਂ ਤਾਂ ਗੇਟ 'ਚੋਂ ਹੀ ਜਵਾਬ ਦੇਤਾ ਵੀ ਕਹਿੰਦੇ ਸਾਡਾ ਤਾਂ ਜਵਾਬ ਹੈ ਤੁਹਾਨੂੰ।
ਨਾ ਜੀ ਨਾ ਨਾ, ਬਸ ਉਹ ਗਲੂਕੋਸ਼ ਲਾ ਜੀ। ਉਹ ਤਾਂ ਪ੍ਰਾਈਵੇਟ ਹਸਪਤਾਲ ਦੀ ਪੁੱਤ ਉਹਨਾਂ ਨੇ।
ਹਾਂ, ਪ੍ਰਾਈਵੇਟ ਦੀ ਗੱਲ ਕਰ ਰਿਹਾ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਆਪਣੀ ਮੈਂ ਤਾਂ ਨਾ ਆਪਣੇ ਐਂ ਗੱਲ ਕਰਦਾ, ਆਪਣੇ ਸਿੱਖਾਂ ਦੇ ਲੰਗਰ ਲਾ ਦਿੰਦੇ ਹੋ, ਕਿਹੜੇ ਰੱਜੇ ਹੁੰਦੇ ਨੇ ਉਹਨਾਂ ਨੂੰ ਖਵਾਉਂਦੇ ਹੋ।
ਹਾਂਜੀ
ਆਹ ਦੇਖ ਲਓ, ਜੇ ਹਸਪਤਾਲ ਕੋਈ ਚੱਜ ਦਾ ਉਰੇ ਹੁੰਦਾ ਇਸ ਏਰੀਏ ਦੇ ਵਿੱਚ, ਬਚੇ ਜਾਂਦੇ ਮੁੰਡੇ ਉਹ।
ਹਾਂਜੀ, ਬਸ।
ਆਪਣੀ ਕੌਮ ਵਾਸਤੇ, ਆਪਣੇ ਲੋਕਾਂ ਵਾਸਤੇ ਘੱਟ ਤੋਂ ਘੱਟ ਕਿਹੜਾ ਇੱਕ ਐਜੂਕੇਸ਼ਨ ਤੇ ਇੱਕ ਕਿਹੜਾ ਹੈਲਥ ਸਿਸਟਮ ਆ, ਇਹ ਤਾਂ ਸੁਧਾਰ ਲਓ ਥੋੜਾ ਜਿਹਾ। ਰੱਜੇ ਨੂੰ ਰਜਾਈ ਜਾਂਦੇ ਹੋ। ਕੋਈ ਹਸਪਤਾਲ ਹੋਣ ਕਿਤੇ ਉਰੇ, ਕਿਹੜੇ ਬੈਠੇ ਨੇ, ਬਥੇਰੇ ਠੱਗ ਬੈਠੇ ਨੇ ਹਸਪਤਾਲ ਵਾਲੇ ਵੀ, ਪਰ ਇਹੋ ਜਿਹੇ ਬੰਦੇ ਘੱਟ ਤੋਂ ਘੱਟ ਕੋਸ਼ਿਸ਼ ਤਾਂ ਕਰ ਲਓ। ਬਾਹਰ ਹੀ ਕਹਿੰਦੇ ਨੇ ਭਾਈ ਲੈ ਜਾ, ਅਗਲੇ ਨੂੰ ਪਤਾ ਲੱਗਦਾ ਦਵਾਈ ਪੀਤੀ ਹੋਇਆ ਬਈ ਕਿਤੇ ਸਾਡੇ ਤੇ ਚੱਕਰ ਨਾ ਪੈ ਜੇ। ਐਸੇ ਐਸੇ ਹਾਲਾਤ ਹੋਏ ਨੇ ਬਾਈ, ਤਾਂ ਘਰ ਉੱਜੜ ਗਿਆ। ਗੱਲ ਹੈਗੀ ਆ ਬਾਈ ਸਿਰਫ ਛੋਟੀ ਜਿਹੀ 65,000 ਰੁਪਏ ਦੀ। ਉਹ ਕਿਹੜਾ ਦੂਜਾ ਮੁੰਡਾ ਸੀ, ਉਹਦੇ ਵੀ ਮੈਂ ਘਰ ਕਨੀ ਹਾਲਾਤ ਤੁਹਾਨੂੰ ਦਿਖਾ ਦਿੰਦਾ, ਦੇਖ ਲਿਓ ਤੁਸੀਂ ਵੀ ਕਿ ਕਿੰਨੇ ਕੁ 65,000 ਬਾਈ ਨੇ ਚੱਕੇ ਹੋਣੇ ਨੇ, ਹਨਾ। ਤੇ ਬੋਲਣ ਨੂੰ ਜ਼ਿਆਦਾ ਕੁਝ ਨਹੀਂ ਹੈਗਾ। ਵੀਡੀਓ ਨੂੰ ਬਾਈ ਅੱਗੇ ਵੀ ਤੁਸੀਂ ਪਹੁੰਚਾ ਦਿਓ ਲੋਕਾਂ ਤੱਕ ਤਾਂ ਕਿ ਇਨਸਾਫ ਮਿਲ ਜੇ ਪਰਿਵਾਰ ਨੂੰ। ਬਾਈ ਫੋਟੋ ਲੱਗੀ ਆ ਭਗਵੰਤ ਮਾਨ ਸਾਹਿਬ ਦੀ, ਦੇਖ ਰਹੇ ਹੋ ਤੁਸੀਂ, ਹੈ ਨਾ। ਤੇ ਇਹ ਮੁੰਡਾ ਭਗਵੰਤ ਮਾਨ ਦਾ ਫੈਨ ਸੀ, ਆਮ ਆਦਮੀ ਪਾਰਟੀ ਦਾ, ਪਰ ਇੱਕ ਸ਼ਾਹੂਕਾਰ ਤੋਂ, ਵੱਡੇ ਪੁਲਿਸ ਮੁਲਾਜ਼ਮ ਤੋਂ ਤੰਗ ਆ ਕੇ 65,000 ਦਾ ਦੋਸ਼ ਲੱਗ ਰਿਹਾ ਸੀ ਕਿ 65,000 ਚੋਰੀ ਕਰ ਲਿਆ ਬੰਦਿਆਂ ਨੇ, ਆਪਣੀ ਜੀਵਨ ਲੀਲਾ ਬਾਈ ਖਤਮ ਕਰ ਲਈ। ਦੇਖੋ ਭਗਵੰਤ ਮਾਨ ਦੀ ਦੋਏ ਪਾਸੇ ਫੋਟੋ ਆ। ਮਾਨ ਸਾਹਿਬ, ਇੱਕ ਪੁਲਿਸ ਮੁਲਾਜ਼ਮ ਦੇ ਧੱਕੇ ਨਾਲ ਘਰ ਉੱਜੜ ਗਿਆ, ਬੈਨ ਪੈ ਗਏ। ਅੰਦਰ ਦਿਖਾ ਦੇਣਾ, ਅੰਦਰ ਦੇ ਹਾਲਾਤ ਦਿਖਾ ਦੇਣਾ ਮੈਂ ਕੀ ਬਣੇ ਹੋਏ ਨੇ। ਪਹਿਲਾਂ ਵੀ ਦਿਖਾਏ ਨੇ ਮੈਂ ਉਹ ਘਰ ਦੇ, ਇਸ ਘਰ ਦੇ ਹਾਲਾਤ ਦਿਖਾ ਦੇਣਾ। ਦੇਖੋ ਤੁਸੀਂ ਕਿ ਕੀ ਹਾਲਾਤ ਹੋ ਗਏ। ਇਹ ਕੌਣ ਨੇ ਭੈਣ ਉਹਨਾਂ ਦੇ?
ਪਤਨੀ ਹੈ ਜੀ।
ਤੁਸੀਂ ਉਹਨਾਂ ਦੇ ਘਰ ਦੇ ਹੋ। ਅੱਛਾ ਭੈਣ, ਕਿਵੇਂ ਸੀ ਤੁਹਾਡੇ ਘਰ ਵਾਲੇ ਦਾ ਸੁਭਾਅ? ਪਹਿਲਾਂ ਕਦੇ ਕੋਈ ਲਾਂਭਾ ਵਗੈਰਾ ਆਇਆ ਕਦੇ ਕੋਈ?
ਹਾਂਜੀ, ਕਦੇ ਵੀ ਨਹੀਂ ਆਇਆ ਹੈਗਾ।
ਸੋਨੂੰ ਉਹਨੇ ਗੱਲਬਾਤ ਇਹ ਕਦੋਂ ਦੱਸੀ 65,000 ਵਾਲੀ ਵੀ ਮੇਰੇ ਨਾਲ ਇਸ ਲੋੜ ਤੇ ਗੱਲਬਾਤ ਹੋ ਗਈ? ਕਰੀ ਤੁਹਾਡੇ ਨਾਲ ਗੱਲਬਾਤ?
ਸਾਡੇ ਨਾਲ ਤਾਂ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰੀ ਹੈਗੀ ਨਾ।
ਹਾਂ, ਉਹਨੇ ਬਸ ਕਦੋਂ ਉਹਨਾਂ ਨਾਲ ਉੱਥੋਂ ਕੁੱਟਮਾਰ ਕਰੀ ਆ ਉਹਨਾਂ ਨੇ ਲਿਆ ਉੱਥੇ ਬੁਲਾ ਕੇ, ਉਹ ਤੁਸੀਂ ਨੇ ਦੇਖੇ ਸੀ ਸੱਟਾਂ ਕਿੱਥੇ ਕਿੱਥੇ ਸੀ ਤੁਸੀਂ ਨੇ, ਜਾਂ ਉਦੋਂ ਪਹਿਲਾਂ ਹੀ ਕਰ ਲਿਆ ਕੰਮ ਉਹਨਾਂ ਨੇ ਉਹ ਜੋ ਕਰਨਾ ਸੀ?
ਨਾ ਜੀ। ਨਾ ਜੀ, ਮੈਂ ਤਾਂ ਕੁਛ ਨਹੀਂ ਦਿਖਾਇਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕੀ ਗੱਲਬਾਤ ਹੋਈ ਹੈ। ਸਾਨੂੰ ਕਾਸੇ ਦਾ ਵੀ ਨਹੀਂ ਪਤਾ ਹੈਗਾ।
ਕਮਾਉਣ ਵਾਲਾ ਕੌਣ ਕੌਣ ਆ ਹੋਰ ਘਰ ਦੇ ਵਿੱਚ?
ਬਸ ਉਹੀ ਤੇ ਅਸੀਂ ਤਾਂ ਜੀ ਉਹ ਕਮਾਉਂਦਾ ਤੀਗਾ, ਅਸੀਂ ਖਾਂਦੇ ਤੀਗੇ। ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ, ਦੋ ਬੱਚੇ ਨੇ ਮੇਰੇ।
ਅੱਛਾ ਜੀ, ਵਿਆਹੇ ਹੋਏ ਨੇ ਜਵਾਕ?
ਹਾਂਜੀ। ਕੁੜੀ ਕੁੜੀ ਵਿਆਹੀ ਹੋਈ ਹੈ ਜੀ।
ਤੇ ਪਹਿਲਾਂ ਕੀ ਕੰਮ ਕਰਦਾ ਸੀ ਬਾਈ ਇਹ ਤੁਹਾਡੇ ਘਰ ਵਾਲਾ ਕਿਹੜਾ?
ਇਹੀ ਕੰਮ ਕਰਦਾ ਤੀ ਜੀ,
ਡਰਾਈਵਰੀ ਦਾ।
ਕਪੈਨ ਤੇ ਜਾ।
ਨਾ ਦਿਹਾੜੀ ਦੂੜੀ ਤੋਂ ਕਰਦਾ ਤੀ, ਕਪੈਣ ਤੇ ਜਾਂਦਾ ਤੀ ਬਸ।
ਹਾਂ,
ਵੀ ਇਹਦੇ ਨਾਲ ਤਾਂ ਵਿਆਹ ਹੋਣ ਗਿਆ ਤੀ ਗੱਡੀ ਤੇ ਤਾਂ ਇਹ।
ਇਹ ਕਹਿੰਦੇ ਪਹਿਲਾ ਕਿਹੜਾ ਸੀ ਦੋਨਾਂ ਦਾ ਹੈ ਇਹਦੇ ਨਾਲ?
ਹਾਂਜੀ, ਪਹਿਲਾ ਗੇੜਾ ਤੇ ਇਹਨਾਂ ਦਾ।
ਇਹ ਕਿਹੜਾ ਦੂਜਾ ਬਾਈ ਇੱਕ ਹੋਰ ਉਧਰੋਂ ਗੁਜ਼ਰਿਆ ਇੱਕ, ਇਹ ਆਪ ਦੇ ਵਿੱਚ ਪੁਰਾਣੀ ਜਾਣ ਪਛਾਣ ਸੀ, ਦੋਸਤੀ ਸੀ ਇਹਨਾਂ ਦੀ?
ਹਾਂਜੀ, ਪਹਿਲਾਂ ਦੀ ਜਾਣ ਪਛਾਣ ਆ ਸਾਡੀ।
ਤੁਹਾਨੂੰ ਭੈਣੇ ਜਮੀ ਉਹ ਨਹੀਂ ਹੋਇਆ ਵੀ ਇੰਨੇ ਦਬਾਅ ਦੇ ਵਿੱਚ ਆ ਉਹ, ਦਿਮਾਗ ਤੇ ਲੋਡ ਆ, ਕਿਵੇਂ ਆਪਾਂ ਦੇਖ ਲੈ, ਪਤੀ ਨਹੀਂ ਲੱਗਿਆ ਜਮੀ ਤੁਹਾਨੂੰ?
ਨਾ ਜੀ, ਸਾਨੂੰ ਤਾਂ ਜਮੀ ਨਹੀਂ ਪਤਾ, ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ ਹੈਗਾ।
ਗੱਲੇ ਨਹੀਂ ਕਰੀ ਭਾਈ, ਗੱਲੇ ਨਹੀਂ ਕਰੀ ਹੈਗੀ ਇਹਦੇ ਕੋਲ ਤਾਂ, ਗੱਲੇ ਨਹੀਂ ਕਰੀ ਜਾਂਦਾ ਤਾਂ ਇੰਤੀ ਵੀ ਕਿਤੇ ਦਾਰੂ ਪੀਤੀ ਹੋਈ ਆ।
ਹਾਂ,
ਗੱਲੇ ਨਹੀਂ ਕਰੀ ਇਹਦੇ ਕੋਲ ਤਾਂ।
ਜਮੇ ਕੋਈ ਗੱਲ ਨਹੀਂ ਹੋਈ ਹੈਗੀ ਜੀ।
ਹਾਂ ਜੇ ਗੱਲ।
ਮੈਂ ਵੀ ਮਾਂ ਉਹਦੀ।
ਤੁਸੀਂ ਮਾਂ ਉਹਦੇ, ਤੁਹਾਡੇ ਨਾਲ ਵੀ ਕੋਈ ਗੱਲ ਨਹੀਂ ਕਰੀ?
ਹਾਂ ਜੀ। ਨਾ, ਮੈਂ ਤਾਂ ਸਗੋਂ ਦੇਖਣ ਵੀ ਆਈ ਵੀ ਮੇਰਾ ਪੁੱਤ ਮੈਨੂੰ ਮਿਲ ਜੇ, ਵੀ 15 ਦਿਨ ਬਾਅਦ ਆਇਆ ਗੱਡੀ 'ਚ।
ਦੇਖ, ਸਾਡੀ ਏਡੀ ਏਡੀ ਰੰਡੀਆਂ ਕਰੀਆਂ ਨੇ।
ਹਾਂ, ਧੰਨ ਕਰੀ।
ਵੱਧ ਤੋਂ ਵੱਧ ਮਦਦ ਕਰੋ, ਅਸੀਂ ਵੀ ਤੁਹਾਡਾ ਗੁਣ ਗਾਵਾਂਗੇ ਵੀ ਕੋਈ ਸਾਡੇ ਅਫਸਰ ਆਇਆ ਸੀ।
ਮੈਂ ਤਾਂ ਦੇਖਦੀ ਵੀ ਫਿਰ ਮੈਂ ਮੇਰਾ ਪੁੱਤ ਮਿਲ ਜੇ ਕਿਤੇ, ਵੀ 15 ਦਿਨਾਂ ਬਾਅਦ ਗੱਡੀ
ਹੂੰ
ਦੇਖੀ, ਮੈਂ ਦੇਖੀ ਇਹਨਾਂ ਨੂੰ।
ਨਾਲ ਆਇਆਗਾ। ਮੈਨੂੰ ਕਹਿੰਦੇ ਵੀ ਇੱਥੇ ਆਈ ਦਰਵਾਜ਼ੇ ਤੇ ਦੇਖਿਆ ਜੇ ਮਿਲ ਜੂਗਾ। ਉੱਥੇ ਵੀ ਦੇਖ ਕੇ ਆਈ ਮੈਂ।
ਹੂੰ ਹਾਂ,
ਫਿਰ ਹਾਰ ਕੇ ਮੈਨੂੰ ਬੁਖਾਰ ਹੋ ਰਿਹਾ ਸੀ, ਮੈਂ ਫੇਰ ਪੈ ਗਈ ਆ ਕੇ ਨੇ। ਫਿਰ ਮੈਨੂੰ ਤਾਂ 1:30 ਵਜੇ ਪਤਾ ਲੱਗਿਆ ਵੀ ਉਹਨਾਂ ਨੇ ਤਾਂ ਆਹ ਕਾਰਨ ਕਰ ਰੱਖਿਆ।
ਤੁਹਾਨੂੰ ਲਾਸਟ ਵਾਰੀ ਕਦੋਂ ਮਿਲਿਆ?
ਮਿਲਿਆ ਹੀ ਨਹੀਂ ਮੈਨੂੰ ਤਾਂ ਜੀ।
ਕਿਆ ਇੱਕ ਦਿਨ ਪਹਿਲਾਂ ਮਿਲੇ ਸੀ?
15 ਦਿਨ ਬਾਅਦ ਤਾਂ ਉਹ ਗੱਡੀ 'ਚ ਆਇਆ ਤੀ, ਫਿਰ ਉਦੋਂ ਬਾਅਦ ਮੈਨੂੰ ਮਿਲਿਆ ਹੀ ਨਹੀਂ ਹੈਗਾ।
ਇੱਕ ਦਿਨ ਆਇਆ ਦੀ ਬਾਈ, ਫਿਰ ਇੱਕ ਦਿਨ ਚ ਲੱਭ, ਇੱਕ ਦਿਨ ਹੋਇਆ ਤੇ ਆਇਆ
ਇਹ ਲੱਭਦੀ ਫਿਰੀ ਜੀ,
ਆਇਆ ਹੀ ਨਹੀਂ, ਮੈਨੂੰ ਤਾਂ ਮਿਲਿਆ ਹੀ ਨਹੀਂ ਹੈਗਾ ਜਮੀ।
ਨਾ।
ਮੱਥੇ ਨੀ ਲੱਗਿਆ ਵਿਚਾਰੀ ਲੱਭਦੀ ਫਿਰੀ।
ਹਾਂ
ਅੱਛਾ ਜੀ।
ਹਾਂ ਵੀ ਮੈਨੂੰ ਮੇਰਾ ਮੁੰਡਾ ਮਿਲ ਜੇ, ਲੱਭਿਆ ਬਥੇਰਾ, ਇਹਨੂੰ ਲੱਭਿਆ ਨਹੀਂ ਹੈਗਾ। ਉਹ ਜ਼ਹਿਰ ਖਾ ਕੇ ਉੱਥੇ ਹੀ ਪੈ ਗਏ।
ਇੱਕ ਮਾਂ ਨੂੰ ਆਪਦੇ ਪੁੱਤ ਬਾਰੇ ਬਹੁਤ ਕੁਝ ਪਤਾ ਹੁੰਦਾ, ਸ਼ਾਇਦ ਇਹਨਾਂ ਨਾਲੋਂ ਵੀ ਜ਼ਿਆਦਾ ਤੁਸੀਂ ਜਾਣਦੇ ਹੋ। ਪਹਿਲਾਂ ਕਦੇ ਕੋਈ ਲਾਂਭਾ ਆਇਆ ਸੀ ਪੁੱਤ ਦਾ ਕਦੇ?
ਨਾ, ਮੇਰਾ ਮੁੰਡੇ ਨੇ ਕਦੇ ਕਿਸੇ ਦਾ ਥੱਪੜ ਵੀ ਨਹੀਂ ਖਾਇਆ ਤੀ
ਅਜਾ ਹੀ ਨਹੀਂ
ਕਿਸੇ ਦਾ ਕੋਈ ਹੋਰ ਐਸਾ ਇਲਜ਼ਾਮ ਕੋਈ?
ਕਦੇ ਵੀ। ਮੇਰਾ ਮੁੰਡਾ ਇੰਨਾ ਨਰਮ ਤੀ ਜਿੰਨਾ ਵੀ ਨਾ ਕਦੇ 20 ਸਾਲ ਤਾਂ ਇਹਨੂੰ ਆਈ ਨਾ ਹੋ ਗਏ, ਕਦੇ ਇਹਦੇ ਵੀ ਥੱਪੜ ਨੇ ਮਾਰਿਆ।
ਇਹਦਾ ਸੌਂ ਵੀ ਨਹੀਂ ਖਾਂਦਾ ਬਾਈ ਕੋਈ।
ਹਾਂ,
ਕਪੈਣ ਤੇ ਜਾਂਦਾ ਤੀ ਉਹ ਤਾਂ, ਜੇ ਇਹਨਾਂ ਨੇ ਪੈਸੇ ਲਿਆਉਂਦਾ ਤੀ ਕਪੈਣ ਤੇ ਜਾਂਦਾ ਤੇ ਇਹਦੇ ਨਾਲ ਪਹਿਲੀ ਵਾਰੀ ਗਿਆ ਤੀ ਗੱਡੀ।
ਤਿੰਨ ਤਿੰਨ ਸੀਜ਼ਨ ਇਕੱਠੇ ਲਾ ਕੇ ਆਂਦਾ ਤੀ।
ਅੱਛਾ, ਕਹਿੰਦੇ ਵੀ ਪੈਸੇ ਟੱਕੀ ਦਾ ਕਦੇ ਕੋਈ ਹੇਰਾ ਫੇਰੀ ਕਰੀ ਨਹੀਂ, ਬਹੁਤ ਪੈਸਾ ਲਿਆਉਂਦੇ ਰਹੇ ਨੇ ਪਹਿਲਾਂ ਵੀ ਲੋਕਾਂ ਦਾ।
ਹਾਂ,
ਕਦੇ ਨਹੀਂ ਕਰੀ ਹੈਗੀ, ਤੇ ਨਹੀਂ ਕਰੀ।
ਕਿਸੇ ਨਾਲ ਹੇਰਾ ਫੇਰੀ ਨਹੀਂ। ਮੇਰਾ ਮੁੰਡਾ ਤਾਂ ਸਾਰੇ ਪਿੰਡ 'ਚ ਪੁੱਛ ਲੈ, ਸਾਰੇ ਪਿੰਡ 'ਚ ਸਾਤੇ ਬਿਨਾਂ
ਜਹਾਜ਼ਾਂ ਚ ਆਉਂਦਾ ਤੀ ਜੀ ਬਾਹਰੋਂ,
ਹਾਂ,
ਵੀ ਕੋਈ ਕਿਸੇ ਦਾ 1 ਰੁਪਈਏ ਦਾ ਬੇਈਮਾਨਾ ਨਹੀਂ ਕਿਸੇ ਨੇ ਕਰਿਆ।
ਜਹਾਜ਼ਾਂ ਚ ਆਉਂਦਾ ਤੀ ਬਾਹਰੋਂ।
ਅੱਛਾ ਜੀ।
ਹਾਂ, ਮੇਰੇ ਮੁੰਡੇ ਨੂੰ।
ਨਾਲੇ ਮਾਤਾ 60-65 ਹਜ਼ਾਰ ਦੀ ਕਿੱਡੀ ਕੁ ਬੜੀ ਗੱਲ ਹੁੰਦੀ ਆ, ਜੇ ਪਤਾ ਲੱਗ ਜਾਂਦਾ ਇਕੱਠਾ ਕਰਕੇ ਦੇ ਦਿੰਦੇ।
ਤਾਂ ਇੱਕ ਸਰਪੰਚ ਨੂੰ ਵੋਟ ਪਾਉਣ ਵਾਸਤੇ ਵੀਰੇ 7000 ਜਹਾਜ਼ ਤੇ ਲਾ ਕੇ ਉਰੇ ਆ ਗਿਆ ਤੀ ਵੀ ਮੈਂ ਆਪਦੇ ਰਮਦਾਸੀਆ ਜਾਤ ਦਾ ਸਰਪੰਚ ਤੀ,
ਦੇ ਦੰਦੇ।
ਹਾਂ,
ਵੀ ਮੈਂ ਉਹਨੂੰ ਵੋਟ ਪਾ ਕੇ ਜਿਤਾਵਾਂ।
ਅੱਛਾ।
7000 ਟਿਕਟ ਲਾ ਕੇ ਆਇਆ ਤੀ ਜਹਾਜ਼ 'ਚ ਬੰਦਾ। ਹਾਂ, ਇਹੋ ਜਿਹਾ ਦਾਨੀ ਬੰਦਾ ਹੋਊਗਾ ਕੋਈ ਵੀ ਜਿਹੜਾ ਵੋਟ ਪਿੱਛੇ ਆਊਗਾ ਸਰਪੰਚ ਦੀ ਪਿੱਛੇ? ਉਹ ਬੰਦਾ 10 7000 ਰੁਪਏ ਦੀ ਟਿਕਟ ਲਾ ਕੇ ਆਇਆ ਵੋਟ ਪਾਉਣ ਵਾਸਤੇ।
ਵੋਟ ਪਾਉਣ ਵਾਸਤੇ
ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਜੀ।
ਹਾਂ, ਉਹਨਾਂ ਨੇ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਜੀ।
ਸਜ਼ਾ ਹੋਣੀ ਚਾਹੀਦੀ ਆ ਵੱਧ ਤੋਂ ਵੱਧ।
ਹਾਂ, ਅਸੀਂ ਇਹ ਚਾਹੁੰਦੇ ਹਾਂ ਜਿਹੜਾ ਥਾਣੇਦਾਰ ਨੇ ਸਾਡੇ ਜਵਾਕ ਕੁਟਾਏ ਨੇ, ਉਹ ਵਰਦੀ ਤੇ ਲੈਣਾ ਚਾਹੀਏ।
ਬਿਲਕੁਲ ਲੈਣਾ ਚਾਹੀਦਾ, ਅਜੇ ਵੀ ਵਰਦੀ ਅਜੇ ਵੀ ਨੌਕਰੀ ਕਰਦਾ ਰਹੂਗਾ।
ਹਾਂ, ਬਿਲਕੁਲ ਲੈਣਾ ਚਾਹੀਏ ਉਹ ਵਰਦੀ ਤੇ। ਉਹਨੇ ਵਰਦੀ ਤੇ ਉਹ ਕੋਈ ਆਰਡਰ ਨਹੀਂ ਹੈਗਾ ਉਹਨੂੰ ਵਰਦੀ ਤੇ।
ਸਾਰੀ ਗੱਲ ਦਾ ਇਨਸਾਫ ਦੇ ਦਿਓ ਜੀ, ਸਾਨੂੰ ਸਾਰੀ ਗੱਲ ਦਾ ਇਨਸਾਫ ਮਿਲ ਜੇ।
ਹਾਂ,
ਮੈਂ ਪਹਿਲਾਂ ਵੀ ਇਹੀ ਬਿਆਨ ਦਿੱਤੇ ਤੇ ਜਾਂ ਤਾਂ ਉਹਦਾ ਸਿਵਾ ਬਰਾਬਰ ਮੱਚੇ ਜਾਂ ਉਮਰ ਕੈਦ ਹੋਣੀ ਚਾਹੀਦੀ, ਉਹ ਦਿਖਣਾ ਨੀ ਚਾਹੀਦਾ ਸੰਸਾਰ 'ਚ।
ਹੂੰ,
ਉਹ ਤਾਂ ਫੇਰ ਕਰੂਗਾ ਇਹੀ ਚਾਰ ਤੇ ਇਹੀ ਕੁਛ ਫੇਰ ਕਰੂਗਾ ਜੇ ਉਹ ਬਚ ਗਿਆ।
ਹਾਂ,
ਬਿਲਕੁਲ।
ਹਾਂ, ਉਹ ਫੇਰ ਵੀ ਕਰੂਗਾ ਕਿਸੇ ਨਾਲ।
ਪੱਟੂਗਾ ਕਿ ਉਹ ਤਾਂ ਦੁਨੀਆ ਤੇ ਰਹਿਣਾ ਚਾਹੀਦਾ ਹੀ ਨਹੀਂ।
ਮੁੰਡਾ ਬਹੁਤ ਅਣਖੀ ਤੀ ਵੀਰੇ, ਸਾਡੀ ਹੱਥ ਬੰਨ੍ਹ ਕੇ
ਇੱਧਰ ਆ ਜਾਓ,
ਹਾਂ,
ਬੇਨਤੀ ਹੈ, ਸਾਨੂੰ
ਇੱਧਰ ਆ ਜਾਓ।
ਇੱਧਰ ਆ ਜਾ।
ਇਨਸਾਫ ਮਿਲੇ। ਮੇਰਾ ਦਿਓਰ ਬਹੁਤ ਅਣਖੀ ਤੀ, ਉਹਨੇ ਅਣਖ ਦੀ ਮਾਰ ਜ਼ਹਿਰ ਖਾਧਾ, ਸਾਨੂੰ ਇਨਸਾਫ ਮਿਲੇ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਥਾਣੇ 'ਚ ਕੁੱਟਮਾਰ ਹੁੰਦੀ, ਅਸੀਂ ਉੱਥੇ ਜਰ ਲੈਂਦੇ, ਦੁਕਾਨ 'ਚ ਵੜ ਕੇ ਕੁੱਟੇ ਨੇ ਉਹ। ਹਾਂ।
ਗੱਲ ਉਹੀ ਆ ਵੀ ਸੀਆਈ ਸਟਾਫ ਵਾਂਗੂ ਕੁੱਟੇ ਨੇ, ਕਿਵੇਂ ਸੀਆਈ ਚ ਕੁੱਟਦੇ ਹੁੰਦੇ ਨੇ ਨਾ, ਮੈਂ ਵੀ ਹੱਥ ਕੰਡੇ ਸਾਰੇ ਪਤਾ ਹੁੰਦੇ ਨੇ ਪੁਲਿਸ ਵਾਲੇ ਨੇ। ਦੁਕਾਨ ਦੇ ਵਿੱਚ ਉਹੀ ਥਰਡ ਡਿਗਰੀ ਟੌਰਚਰ ਕਰਿਆ। ਉਸ ਤੋਂ ਬਾਅਦ ਮੁੰਡੇ ਕੁੱਟੇ, ਇੰਨਾ ਡਰਾਤਾ ਉਹਨਾਂ ਨੂੰ ਕਿ ਬਾਈ ਗੋਲੀਆਂ ਦਾ ਪਰਚਾ ਪਾਵਾਂਗੇ, ਚਿੱਟੇ ਦਾ ਪਰਚਾ ਪਾਵਾਂਗੇ। ਆ ਕੇ ਉਹ ਡਰ ਜਾਂਦੇ ਨੇ। ਆ ਕੇ ਵਿਚਾਰੇ ਪਹਿਲਾਂ ਕਣਕ ਦਾ ਥੈਲਾ ਵੇਚ ਕੇ ਜ਼ਹਿਰ ਵਾਸਤੇ ਵੀ ਪੈਸੇ ਨਹੀਂ ਤੇ ਬੰਦਿਆਂ ਲਵੇ। ਕੀ ਕੀ ਯਾਰ, ਜੇ ਬੰਦੇ ਲਵੇ 65,000 ਚੋਰੀ ਕਰਿਆ ਹੋਵੇ, ਜ਼ਹਿਰ ਵਾਸਤੇ ਤਾਂ ਪੈਸੇ ਹੋਣ, ਜ਼ਹਿਰ ਵਾਸਤੇ ਵੀ ਪੈਸੇ ਨਹੀਂ ਤੇ ਬੰਦਿਆਂ ਲਵੇ। ਤਾਂ ਬਾਈ ਵੱਧ ਤੋਂ ਵੱਧ ਆਪਾਂ ਨੇ ਇਹਨਾਂ ਦੀ ਆਵਾਜ਼ ਆ ਜਿਹੜੀ ਚੱਕਣੀ ਆ। ਅਪੀਲ ਆ ਮੇਰੀ ਸਾਰੇ ਲੋਕਾਂ ਨੂੰ ਕਿ ਜਿਹੜੇ ਇੰਨੇ ਲੋਕ ਇਨਸਾਫ ਦੀ ਉਮੀਦ ਕਰ ਰਹੇ ਨੇ, ਪਾਤੜਾਂ ਪੁਲਿਸ ਦਾ ਇੱਕ ਮੈਂ ਧੰਨਵਾਦ ਕਰਦਾ, ਮੁੰਡੇ ਕਹਿੰਦੇ ਨੇ ਕਿ ਪਰਚਾ ਕੱਟਦਾ, ਜੇ ਪਰਚਾ ਕੱਟਦਾ ਜਲਦੀ ਤੋਂ ਜਲਦੀ ਅਰੈਸਟ ਪਾ ਕੇ ਅੰਦਰ ਸਿੱਟੋ ਇਹੋ ਜਿਹੇ ਲੋਕਾਂ ਨੂੰ ਜਿਹੜੇ ਜਿਹੜੇ ਵੀ ਇਸ ਪੂਰੇ ਮਾਮਲੇ ਦੇ ਵਿੱਚ ਹੈਗੇ ਨੇ। ਤਾਂ ਇੱਕ ਵਾਰ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ, ਪੰਜਾਬ ਦੇ ਲੋਕਾਂ ਨੂੰ, ਕਿ ਵੱਧ ਤੋਂ ਵੱਧ ਇਹ ਮੁੱਦਾ ਜਿਹੜਾ ਹਰ ਕਿਸੇ ਤੱਕ ਪਹੁੰਚਣਾ ਚਾਹੀਦਾ, ਸ਼ੇਅਰ ਕਰ ਦਿਓ ਅੱਗੇ ਤਾਂ ਕਿ ਬਾਈਆਂ ਨੂੰ ਇਨਸਾਫ ਮਿਲ ਸਕੇ। ਧੰਨਵਾਦ।